ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ। ਅੱਛਾ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਇਲਾਕਾ ਵਾਈਜ਼, ਜ਼ਿਲ੍ਹਾ ਵਾਈਜ਼, ਜਾਂ ਮਤਲਬ ਆਪਾਂ ਕਿੱਥੇ ਕਿੱਥੇ ਕੰਮ ਕਰ ਸਕਦੇ ਆ, ਕਿੰਨੀਆਂ ਕੁ ਸਸਤੀਆਂ ਜ਼ਮੀਨਾਂ ਤੁਹਾਨੂੰ ਦੇ ਸਕਦੇ ਆ, ਔਰ ਉਹਦੇ ਮੁਤਾਬਕ ਹੀ ਪਲੀਜ਼ ਮੈਨੂੰ ਫੋਨ ਕਰਿਆ ਕਰੋ, ਕਿਉਂਕਿ ਜਿਹੜੀ ਇੱਕ ਹੋੜ ਲੱਗ ਗਈ ਇਸ ਗੱਲ ਦੀ ਕਿ ਸਸਤੀ ਜ਼ਮੀਨ ਦਿਓ ਜੀ, ਸਸਤੀ ਜ਼ਮੀਨ ਦਿਓ ਜੀ, ਉਹ ਮਤਲਬ ਮੈਂ ਉਸ ਚੀਜ਼ ਨੂੰ, ਪਰਸੈਪਸ਼ਨ ਨੂੰ ਤੋੜਨਾ ਚਾਹੁੰਦਾ ਗਾ ਕਿ ਇਸ ਦੀ ਬਜਾਏ ਤੁਸੀਂ ਸਾਨੂੰ ਇਹ ਕਹੋ ਕਿ ਇਸ ਇਲਾਕੇ ਦੇ ਵਿੱਚ ਦਿਓ ਜੀ, ਮਾਰਕੀਟ ਦੇ ਰੇਟ ਨਾਲ ਸਹੀ ਜ਼ਮੀਨ ਦਿਓ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਕਹੋਗੇ ਵੀ ਇਹ ਕਿਸ ਤਰ੍ਹਾਂ ਦੀ ਵੀਡੀਓ ਮਤਲਬ ਤੁਸੀਂ ਬਣਾ ਰਹੇ ਹੋ? ਦੋਸਤੋ, ਐਕਚੁਅਲੀ ਕੀ ਹੈ ਨਾ ਕਿ ਕੋਈ ਵੀ ਵਿਅਕਤੀ ਕਿਸੇ ਲਿਮਟ ਦੇ ਵਿੱਚ ਹੀ ਆਪਾਂ ਕੰਮ ਕਰ ਸਕਦੇ ਹਾਂ ਤੇ ਇੱਕ ਮਤਲਬ ਕਿ ਮੈਂ ਬਾਰ-ਬਾਰ ਤੁਹਾਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਗਾ ਕਿ ਬੰਦੇ ਮਤਲਬ ਸਸਤੀ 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 ਦੇ ਚੱਕਰ ਦੇ ਵਿੱਚ ਨਾ ਸਾਨੂੰ ਵੀ ਪਰੇਸ਼ਾਨੀ ਹੋਣ ਲੱਗ ਗਈ, ਕਿਉਂਕਿ ਹੁਣ ਜਿਹੜੀ ਚੀਜ਼ ਉਹ ਲੱਭਦੇ ਨੇ ਉਹ ਹੈ ਨਹੀਂ ਗੀ, ਤਾਂ ਆਪਾਂ ਮਤਲਬ ਫਿਰ ਥੋੜ੍ਹਾ ਜਿਹਾ ਇੱਕ ਚਾਨਣਾ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਦੇਖੋ ਦੋਸਤੋ, ਮੈਨੂੰ ਇੱਥੇ ਇੱਥੇ ਜ਼ਮੀਨਾਂ ਚਾਹੀਦੀ ਵੀ ਨੇ, ਮੈਨੂੰ ਇੱਥੇ ਜ਼ਮੀਨਾਂ ਚਾਹੀਦੀਆਂ ਨੇ, ਔਰ ਜਿਨ੍ਹਾਂ ਵੀਰਾਂ ਕੋਲੇ ਆਪਣੀ ਜ਼ਮੀਨ ਜਾਂ ਬਿਲਕੁਲ ਕਨਫਰਮ ਸੌਦੇ ਨੇ, ਉਹ ਮੈਨੂੰ ਨੋਟ ਕਰਾ ਸਕਦੇ ਨੇ। ਇਹ ਇਲਾਕੇ ਮੈਂ ਦੱਸਣ ਦੀ ਵੀ ਕੋਸ਼ਿਸ਼ ਕਰਦਾ, ਮੇਰੀ ਐਡ ਵੀ ਆ ਰਹੀ ਹੈਗੀ ਤੇ ਕਿ ਮੈਨੂੰ ਕਿੱਥੇ ਕਿੱਥੇ ਜ਼ਮੀਨ ਚਾਹੀਦੀ ਆ। ਉੱਥੇ ਉੱਥੇ ਹੀ ਡਿਮਾਂਡ ਹੈ, ਉੱਥੇ ਉੱਥੇ ਹੀ ਸੌਦੇ ਵਧੀਆ ਢੰਗ ਨਾਲ ਹੋਣਗੇ। ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਮੈਂ ਸ਼ੁਰੂਆਤ ਕਰਦਾਗਾ ਸਾਡੇ ਆਪਣੇ ਇਲਾਕੇ ਤੋਂ, ਮਲੇਰਕੋਟਲਾ, ਸ਼ੇਰਪੁਰ, ਧੂਰੀ, ਸੰਗਰੂਰ, ਬਰਨਾਲਾ, ਦਿੜਬਾ, ਮੂਨਕ ਤੇ ਅਮਰਗੜ੍ਹ ਹੋ ਗਿਆ, ਅਹਿਮਦਗੜ੍ਹ ਹੋ ਗਿਆ, ਜੌੜੇ ਪੁਲਾਂ ਤੱਕ। ਇਹ ਇਲਾਕਾ ਦੋਸਤੋ ਜਿਹੜਾ ਸਾਰਾ ਹੈਗਾ ਸਾਡਾ, ਇਸ ਇਲਾਕੇ ਦੇ ਵਿੱਚ ਸਾਨੂੰ ਜ਼ਮੀਨ ਚਾਹੀਦੀ ਹੈ। ਜਿਨ੍ਹਾਂ ਵੀਰਾਂ ਕੋਲੇ ਜ਼ਮੀਨ ਹੈਗੀ ਆ ਆਪਣੀ ਜਾਂ ਆਪਣੇ ਕਿਸੇ ਦਾ ਕਨਫਰਮ ਸੌਦਾ ਹੈਗਾ, ਉਹ ਤੁਸੀਂ ਸਾਨੂੰ ਦੇ ਸਕਦੇ ਹੋ। ਰੇਟ ਜੋ ਮਾਰਕੀਟ ਦਾ ਹੋਊਗਾ ਤੁਹਾਨੂੰ ਮਿਲੂਗਾ। ਜਿਹੜਾ ਕੋਈ ਖਰੀਦਦਾਰ ਵੀ ਲੈਣੀ ਚਾਹੁੰਦਾ ਹੈ, ਉਹ ਇੱਥੇ ਮੈਨੂੰ ਫੋਨ ਕਰਕੇ ਇਹ ਕਹਿ ਸਕਦਾ ਗਾ ਕਿ ਸੰਧੂ ਸਾਹਿਬ, ਸਾਨੂੰ ਇੱਥੇ ਸਰਪੰਚ ਸਾਹਿਬ ਜ਼ਮੀਨ ਲੈ ਕੇ ਦਿਓ, ਮਾਰਕੀਟ ਰੇਟ ਦੇ ਨਾਲ ਸਹੀ ਰੇਟ ਦੇ ਵਿੱਚ ਲੈ ਕੇ ਦਿਓ। ਜਿਹੜਾ ਹੁਣ ਬੰਦੇ ਕੀ ਕਰਦੇ ਨੇ, ਫੋਨ ਇਹ ਆਉਂਦੇ ਨੇ ਕਿ ਤੁਸੀਂ ਸਾਨੂੰ ਜ਼ਮੀਨ ਲੈ ਕੇ ਦਿਓ, ਯਾਨੀ ਉਦਾਹਰਨ ਦੇ ਤੌਰ ਤੇ ਮਲੇਰਕੋਟਲੇ, ਲੇਕਿਨ 30-35 ਵਾਲੀ ਲੈ ਕੇ ਦਿਓ। ਮੈਂ ਕਿਵੇਂ ਕਿਸੇ ਦੀ ਖੋਹ ਕੇ ਦਊਂਗਾ ਜ਼ਮੀਨ ਬਾਈ ਜੀ? ਔਰ ਉਹ ਬੰਦੇ ਕੀ ਸਮਝਦੇ ਨੇ ਕਿ ਸਿਰਫ ਸਾਡੇ ਕੋਲੇ ਹੀ ਪੂੰਜੀ ਹੈ, ਹੋਰ ਕੋਈ ਬੰਦਾ ਇੱਥੇ ਜ਼ਮੀਨ ਖਰੀਦਣ ਨਹੀਂ ਆਵੇਗਾ। ਨਹੀਂ ਦੋਸਤੋ, ਜੇਕਰ ਇੱਥੇ ਤੁਸੀਂ 30-35 ਨੂੰ ਭਾਲਦੇ ਹੋ, ਅਗਰ ਕੋਈ ਬੰਦਾ 55-60 ਲੱਖ ਲੈਣ ਨੂੰ 100 ਬੰਦਾ, 50 ਬੰਦੇ ਤਿਆਰ ਬੈਠੇ ਨੇ, ਤਾਂ ਕਿਵੇਂ ਮਤਲਬ ਗੱਲ ਚੱਲੂਗੀ? ਯਾਨੀ ਇਹ ਮੈਂ ਕੋਈ ਰੇਟ ਨਹੀਂ ਤੈਅ ਕਰ ਰਿਹਾ, ਇਹ ਮੈਂ ਸਿਰਫ ਉਦਾਹਰਨਾਂ ਦੱਸ ਰਿਹਾਗਾ। ਵੇਚਣ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਇਹ ਕਹੋ ਕਿ ਸਾਡੀ ਜ਼ਮੀਨ ਮਾਰਕੀਟ ਦੇ ਰੇਟ ਨਾਲ ਵੇਚ ਦਿਓ। ਜਿੱਥੇ ਰੇਟ ਕੋਈ 50 ਲੱਖ ਦਾ, ਉਹ ਕਹਿੰਦੇ ਨੇ ਜੀ ਸਾਨੂੰ 70 ਲੱਖ ਦਵਾ ਦਿਓ, ਸਾਨੂੰ ਜੀ 80 ਲੱਖ ਦਵਾ ਦਿਓ। ਵੀਰੇ, ਇੱਦਾਂ ਕਾਰੋਬਾਰ ਨਹੀਂ ਚੱਲਦੇ, ਕੰਮ ਨਹੀਂ ਚੱਲਦੇ। ਤੇ ਉਸ ਤੋਂ ਬਾਅਦ ਦੋਸਤੋ, ਇਹ ਮੈਂ ਤੁਹਾਨੂੰ ਇਲਾਕੇ ਤੈਅ ਕਰ ਰਿਹਾ ਕਿ ਮੈਂ ਹੁਣ ਜ਼ਿਆਦਾਤਰ ਕੰਮ ਹੈ ਜਿਹੜਾ ਕਿੱਥੇ ਕਰ ਰਿਹਾਗਾ। ਉਸ ਤੋਂ ਬਾਅਦ ਦੋਸਤੋ ਆ ਜਾਓ, ਜੌੜੇ ਪੁਲਾਂ ਤੋਂ ਬਾਅਦ ਫਿਰ ਖੰਨਾ ਆ ਗਿਆ, ਖੰਨਾ ਤੋਂ ਬਾਅਦ ਅਮਲੋਹ ਆ ਗਿਆ, ਭਾਦਸੋਂ ਆ ਗਿਆ, ਨਾਭਾ ਆ ਗਿਆ, ਪਟਿਆਲਾ ਆ ਗਿਆ, ਸਰਹੰਦ ਆ ਗਿਆ, ਫਤਿਹਗੜ੍ਹ ਸਾਹਿਬ ਆ ਗਿਆ, ਮਾਛੀਵਾੜਾ ਆ ਗਿਆ, ਸਮਰਾਲਾ ਆ ਗਿਆ। ਇਹਨਾਂ ਇਲਾਕਿਆਂ ਦੇ ਵਿੱਚ ਦੋਸਤੋ ਜ਼ਮੀਨ ਕਿਸੇ ਕੋਲ ਹੈਗੀ ਆ ਤਾਂ ਦੇ ਵੀ ਸਕਦੇ ਹੋ, ਔਰ ਅਗਰ ਕਿਸੇ ਨੂੰ ਚਾਹੀਦੀ ਆ ਤਾਂ ਸਾਡੇ ਕੋਲੇ ਆਪਣੇ ਸੌਦੇ ਬਹੁਤ ਹੁੰਦੇ ਵੀ ਨੇ। ਇੱਕ ਮੇਰੀ ਵੀਰਾਂ ਨੂੰ ਬੇਨਤੀ ਹੋਰ ਹੈ, ਕਈ ਗਾਹਕ ਨੇ ਜਿਹੜੇ ਉਹ ਕਹਿਣਗੇ ਜੀ ਸਾਨੂੰ ਬੁੱਕ ਜ਼ਮੀਨ ਨਹੀਂ ਚਾਹੀਦੀ। ਦੋਸਤੋ, ਇਹ ਤੁਹਾਡੀ ਸੋਚ ਨਹੀਂ ਸਹੀ ਹੈਗੀ। ਜਿਹੜਾ ਬੰਦਾ ਜ਼ਮੀਨ ਬੁੱਕ ਕਰਦਾ, ਉਹ ਇੱਕ ਤਾਂ ਬੁੱਕ ਜ਼ਮੀਨ ਹੈ ਜਿਹੜੀ, ਉਹਦੇ 'ਚ ਤੁਹਾਨੂੰ ਇਹ ਚਿੰਤਾ ਨਹੀਂ ਹੁੰਦੀ ਕਿ ਕੋਈ ਧੋਖਾ ਹੋਏਗਾ, ਕਿਉਂਕਿ ਉਹਨਾਂ ਨੇ ਆਪਣੇ ਵੱਲੋਂ ਬੁੱਕ ਕਰਨ ਵੇਲੇ ਸਾਰੀ ਪੈਰਵੀ ਕੀਤੀ ਹੁੰਦੀ ਆ, ਕਾਗਜ਼ ਪੱਤਰ ਚੈੱਕ ਕਰੇ ਹੁੰਦੇ ਨੇ ਔਰ ਘੱਟ ਤੋਂ ਘੱਟ ਰੇਟ ਦੇ ਉੱਪਰ ਜ਼ਮੀਨਾਂ ਲੈ ਕੇ ਉਹਨਾਂ ਨੇ ਬੁੱਕ ਕਰੀਆਂ ਹੁੰਦੀਆਂ ਨੇ। ਬਹੁਤ ਮਤਲਬ ਜ਼ਿਆਦਾ ਸੌਦੇ ਨੇ ਜਿਹੜੇ, ਅਗਰ ਬੁੱਕ ਵਾਲਾ ਬੰਦਾ ਮਾਰਕੀਟ ਨਾਲ ਜ਼ਮੀਨ ਦੇ ਦਿੰਦਾ, ਬਿਜ਼ਨਸਮੈਨ ਤੋਂ ਸੌਦਾ ਲੈਣਾ ਵੀ ਸੌਖਾ, ਔਰ ਲੇਕਿਨ ਸਿੱਧਾ ਮਾਲਕ ਹੈ ਜਿਹੜਾ, ਉਹ ਇਸ ਕਨਫਿਊਜ਼ਿੰਗ ਦੇ ਵਿੱਚ ਕਿ ਸ਼ਾਇਦ ਰੇਟ ਬਹੁਤ ਜ਼ਿਆਦਾ ਵੱਧ ਗਏ, ਉਹ ਸੌਦੇ ਉਦੋਂ ਮਹਿੰਗੇ ਮੰਗ ਰਹੇ ਨੇ। ਲੇਕਿਨ ਜਿਹੜਾ ਬੁੱਕ ਹੋਈ ਜ਼ਮੀਨ ਹੈ, ਉਹ ਅਜੇ ਰੇਟ 'ਚ ਮਿਲ ਜਾਂਦੀ ਹੈ। ਇਸ ਕਰਕੇ ਇਹ ਥੋੜ੍ਹੀ ਜਿਹੀ ਸੋਚ ਆਪਾਂ ਨੂੰ ਬਦਲਣੀ ਪੈਣੀ ਆ ਕਿ ਆਪਾਂ ਨੇ ਤਾਂ ਮਾਲਕ ਤੋਂ ਹੀ ਸੌਦਾ ਲੈਣਾ। ਮਾਲਕ ਤੋਂ ਸੌਦਾ ਵੀਰ ਜੀ ਮਤਲਬ ਲਓ, ਮੈਂ ਇਹ ਨਹੀਂ ਕਹਿੰਦਾ ਕਿ ਮਾਲਕ ਤੋਂ ਨਾ ਲਓ, ਲੇਕਿਨ ਮਾਲਕ ਤੋਂ ਕਈ ਵਾਰੀ ਸੌਦਾ ਮਹਿੰਗਾ ਮਿਲਦਾ, ਬੁੱਕ ਵਾਲਾ ਸੌਦਾ ਸਮਾਂ ਤੇ ਕਈ ਵਾਰੀ ਸਸਤਾ ਬਣ ਜਾਂਦਾ।
ਹੁਣ ਦੋਸਤੋ ਅੱਗੇ ਆ ਜਾਓ, ਹੁਣ ਆਪਾਂ ਉੱਪਰਲੇ ਪਾਸੇ ਨੂੰ ਚੱਲਦੇ ਹਾਂ, ਜਿੱਧਰਲੇ ਪਾਸੇ ਨੂੰ ਥੋੜ੍ਹੇ ਜਿਹੇ ਰੇਟ, ਇਹ ਮੈਂ ਤੁਹਾਨੂੰ ਮਹਿੰਗੇ ਏਰੀਏ ਦੱਸੇ ਨੇ। ਹੁਣ ਇਹ ਤੋਂ ਬਾਅਦ ਥੋੜ੍ਹੇ ਜਿਹੇ ਜਿਹੜੇ ਥੋੜ੍ਹੇ ਥੋੜ੍ਹੇ, ਮਤਲਬ ਇਹ ਨਹੀਂ ਕਿ ਕਿਉਂਕਿ ਹੁਣ ਰੇਟ ਸਾਰੇ ਹੀ ਤਕਰੀਬਨ ਮਤਲਬ ਬਰੋਬਰ ਬਰਾਬਰ ਹੁੰਦੇ ਜਾ ਰਹੇ ਨੇ। ਰਾਏਕੋਟ, ਜਗਰਾਉਂ, ਮੋਗਾ, ਇਹ ਵੀ ਸੇਮ ਪੋਜੀਸ਼ਨ ਹੈ, ਇੱਥੇ ਵੀ ਕੋਈ ਫਰਕ ਨਹੀਂ। ਨਕੋਦਰ ਜਿਹੜੀ ਉੱਪਰਲੀ ਬੈਲਟ ਆ ਗਈ ਦੋਸਤੋ, ਨਕੋਦਰ ਤੋਂ ਜਲੰਧਰ ਤੱਕ ਸਿੱਧਵਾਂ ਬੇਟ ਆ ਗਿਆ। ਨਕੋਦਰ ਤੋਂ ਬਾਅਦ ਇੱਧਰ ਨੂੰ ਹੋ ਜਾਓ, ਫਿਲੌਰ ਆ ਗਿਆ, ਫਗਵਾੜਾ ਆ ਗਿਆ, ਨਵਾਂ ਸ਼ਹਿਰ, ਰਾਹੋਂ, ਔੜ, ਮਤਲਬ ਉੱਪਰਲੇ ਪਾਸੇ, ਪਰਲੇ ਪਾਸੇ ਰਹਿ ਗਿਆ, ਫਰੀਦਕੋਟ ਰਹਿ ਗਿਆ। ਇੱਧਰ ਦੋਸਤੋ ਥੋੜ੍ਹਾ ਜਿਹਾ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਨੂੰ ਠੀਕ ਬਹੁਤ ਵਧੀਆ ਜ਼ਮੀਨਾਂ ਨੇਗੀਆਂ ਔਰ ਠੀਕ ਮਿਲ ਜਾਣਗੀਆਂ। ਔਰ ਉਦੋਂ ਬਾਅਦ ਦੋਸਤੋ ਮਾਨਸਾ ਆ ਗਿਆ, ਮੁਕਤਸਰ ਆ ਗਿਆ, ਸਾਦਿਕ ਆ ਗਿਆ, ਤੇ ਇਹ ਇਲਾਕੇ ਮਤਲਬ ਜਿਹੜੇ ਨੇਗੇ ਆ ਗਏ ਜਿੱਥੇ ਆਪਾਂ ਜ਼ਮੀਨਾਂ ਠੀਕ ਰੇਟ ਲੈ ਸਕਦੇ ਹਾਂ। ਤੇ ਲੇਕਿਨ ਕਿਤੇ ਵੀ ਜਿਹੜਾ ਇਹ ਸੋਚ ਕੇ ਹੁਣ ਜਿਹੜੇ ਬੰਦੇ ਮੇਰੇ ਵੀਰ, ਮੈਂ ਅੱਗੇ ਕੀ ਕਰਦਾ ਸੀਗਾ, ਅਸੀਂ ਬਹੁਤ ਕੋਸ਼ਿਸ਼ ਕੀਤੀ ਆ ਬਾਈ ਕਿ ਹੁਸ਼ਿਆਰਪੁਰ, ਗੜ੍ਹਸ਼ੰਕਰ ਜਾਂ ਹੋਰ ਮਤਲਬ ਜਿਹੜੇ ਇਲਾਕੇ ਸੀਗੇ, ਉੱਥੇ ਆਪਾਂ ਮਤਲਬ ਜਿਹੜੇ ਸਸਤੇ ਸੌਦੇ ਨੇ, ਸਸਤੇ ਸੌਦੇ ਉਨੇ ਮਹਿੰਗੇ ਮਤਲਬ ਉਸ ਵਾਲੇ ਨਹੀਂ ਹੁੰਦੇ ਹੈਗੇ, ਉਹਨਾਂ ਦੇ ਵਿੱਚ ਥੋੜ੍ਹਾ ਫਰਕ ਹੁੰਦਾ ਗਾ। ਸੋ ਇਸ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਫਿਰ ਜ਼ਮੀਨ ਦਾ ਵੀ ਫਰਕ ਹੈ। ਉੱਥੇ ਪਾਣੀ ਹੈ ਜਿਹੜਾ, ਪਾਣੀ ਮਤਲਬ ਨੀਵਾਂ ਹੈਗਾ ਔਰ ਉੱਚੀ ਨੀਵੀਂ ਜ਼ਮੀਨ ਹੈ, ਥੋੜ੍ਹੀ ਪਥਰੀਲੀ ਵੀ ਆ, ਜ਼ਿਆਦਾ ਸਸਤੀ ਲਵਾਂਗੇ, ਪਹਾੜ ਨੇ, ਮਤਲਬ ਉੱਥੇ ਜ਼ਿਆਦਾ ਬੰਦਿਆਂ ਨੂੰ ਫਿਰ ਕਈ ਮਤਲਬ ਕਹੀ ਜਾਂਦੇ ਨੇ ਸਾਨੂੰ ਸਸਤੀ ਲੈ ਦਿਓ, ਸਸਤੀ ਲੈ ਦਿਓ। ਫਿਰ ਬਾਈ ਜੀ ਜ਼ਮੀਨ ਪਰ ਵਧੀਆ ਨਹੀਂ ਮਿਲਦੀ, ਜ਼ਮੀਨ ਦਾ ਫਰਕ ਰਹਿੰਦਾ ਗਾ। ਸੋ ਇਹਨਾਂ ਇਲਾਕਿਆਂ ਦੀ ਖਾਤਰ ਜ਼ਮੀਨ ਤੁਹਾਨੂੰ ਚਾਹੀਦੀ ਆ ਜਾਂ ਤੁਹਾਡੇ ਕੋਲ ਹੈਗੀ ਆ, ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।